ਕਪੂਰਥਲਾ ਦੇ ਸੁਲਤਾਨਪੁਰ ਲੋਧੀ ਵਿੱਚ ਪੀੜਤ ਧਿਰ ਵੱਲੋਂ ਅਮਰੀਕਾ ਭੇਜਣ ਦੇ ਨਾਮ ਤੇ ਲੱਖਾਂ ਰੁਪਏ ਦੀ ਧੋਖਾਧੜੀ ਦੇ ਸਬੰਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਗਈ। ਪਿੰਡ ਜੈਨਪੁਰ ਦੇ ਵਸਨੀਕ ਜਗਤਾਰ ਸਿੰਘ ਨੇ ਆਪਣੀ ਮੁਸ਼ਕਲ ਸਾਂਝੀ ਕੀਤੀ ਅਤੇ ਦੋਸ਼ ਲਗਾਇਆ ਕਿ ਉਸ ਦਾ ਜੀਜਾ ਜੋਗਾ ਸਿੰਘ ਅਤੇ ਜਲੰਧਰ ਦੇ ਰਹਿਣ ਵਾਲੇ ਸਾਥੀ ਜਗਜੀਤ ਸਿੰਘ ਭੁੱਲਰ ਨੇ ਉਸ ਨੂੰ ਅਮਰੀਕਾ ਭੇਜਣ ਦੇ ਨਾਂ ਤੇ ਧੋਖਾ ਦਿੱਤਾ। ਪੀੜਤ ਨੇ ਦੱਸਿਆ ਕਿ ਜੁਲਾਈ 2024 ਵਿੱਚ ਲਗਭਗ 50 ਲੱਖ ਰੁਪਏ ਦੇ ਸੌਦੇ ਦੇ ਬਾਅਦ ਉਸਨੇ ਵੱਖ-ਵੱਖ ਤਰੀਕਿਆਂ ਨਾਲ 4.5 ਲੱਖ ਰੁਪਏ ਅਦਾ ਕੀਤੇ। ਅਮਰੀਕਾ ਵਿੱਚ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕੀਤਾ ਅਤੇ ਉਸਨੇ ਲਗਭਗ 7 ਮਹੀਨੇ ਜੇਲ੍ਹ ਵਿੱਚ ਬਿਤਾਏ। ਭਾਰਤ ਵਾਪਸ ਆਉਣ ਤੇ ਦੋਸ਼ੀ ਨੇ ਪੈਸੇ ਵਾਪਸ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ। ਪੀੜਤ ਨੇ ਪ੍ਰਸ਼ਾਸਨ ਤੋਂ ਨਿਰਪੱਖ ਜਾਂਚ ਅਤੇ ਸਖਤ ਕਾਰਵਾਈ ਦੀ ਮੰਗ ਕੀਤੀ।
ਤੇ ਜੋਗਾ ਸਿੰਘ ਏਜੰਟ ਮਿਲਿਆ ਸੀਗਾ ਮੈਨੂੰ। ਮੇਰੀ ਉਹਨਾਂ ਨਾਲ ਗੱਲ ਹੋਈ ਸੀ USA ਜਾਣ ਦੀ। ਉਹਨੇ ਮੈਨੂੰ ਕਿਹਾ ਵੀ ਤੁਹਾਨੂੰ ਮੈਂ ਇੱਕ ਨੰਬਰ 'ਚ ਭੇਜਾਂਗਾ USA। ਤੇ ਇੱਕ ਮਹੀਨੇ ਦਾ ਟਾਈਮ ਲਿਆ ਸੀ ਉਹਨਾਂ ਨੇ। ਤੇ ਨਾਰਵੇ ਦਾ ਵੀਜ਼ਾ ਲਵਾਇਆ ਸੀ ਭਾਜੀ ਮੇਰਾ ਉਹਨਾਂ ਨੇ। ਤੇ ਮੁੜ ਕੇ ਸਟੇ ਮੇਰੀ ਫਰਾਂਸ ਦੀ ਕਰਾਈ, ਉੱਥੋਂ ਸਪੇਨ ਲੈ ਗਿਆ ਮੈਨੂੰ। ਉਸ ਤੋਂ ਬਾਅਦ ਈ ਸਿਲਵਾਡੋਰ ਲੈ ਗਿਆ ਬਾਈ ਏਅਰ। ਉਸ ਤੋਂ ਬਾਅਦ ਫਿਰ ਦੋ ਨੰਬਰ ਤੇ ਜਾਂਦੇ ਰਹੇ। ਮੈਂ ਉਹਨੂੰ ਕਿਹਾ, ਭਾਜੀ ਆਪਣੀ ਗੱਲ ਇੱਕ ਨੰਬਰ ਤੇ ਹੋਈ। ਕਹਿੰਦਾ ਨਹੀਂ, ਬਸ ਇਦਾਂ ਹੀ ਹੁੰਦਾ ਵਾ, ਵੀ ਇੱਦਾਂ ਇੱਦਾਂ ਹੀ ਜਿੱਦਾਂ ਇੱਦਾਂ ਹੁੰਦੀ ਕਾਰਵਾਈ ਕਰਨੀ। 4 ਮਹੀਨੇ ਭਾਜੀ ਉਹਨਾਂ ਮੈਨੂੰ ਮੈਕਸੀਕੋ 'ਚ ਰੋਲਿਆ ਆਪਣੇ ਪੂਰਾ। ਠੀਕ ਹੈ ਜੀ।
ਕੈਂਪ ਤੱਕ, ਕੈਂਪ ਦੇ ਵਿੱਚ ਪਹੁੰਚ ਗਏ ਤੁਸੀਂ
ਨਹੀਂ, ਪਹਿਲਾਂ ਮੈਕਸੀਕੋ 4 ਮਹੀਨੇ।
ਓਕੇ, 4 ਮਹੀਨੇ।
4 ਮਹੀਨੇ ਮੈਨੂੰ ਕਦੀ ਇਸ ਅੱਡੇ ਤੇ, ਕਦੀ ਉਸ ਅੱਡੇ ਤੇ। ਤੇ ਮੈਂ ਬੜਾ ਫੋਨ ਲਾਇਆ, ਮੈਂ ਭਾਜੀ ਕਿੱਦਾਂ ਮੈਨੂੰ ਤੁਸੀਂ ਤੰਗ ਕਰ ਛੱਡਿਆ, ਪੈਸੇ ਵੀ ਪਿੱਛੋਂ ਲਈ ਗਏ ਆ ਤੰਗ ਕਰ ਕਰਕੇ, ਸਾਰੇ ਪੈਸੇ ਲੈ ਲਏ ਆ ਸਾਰੇ।
ਕਿੰਨੇ ਪੈਸੇ ਦੀ ਡੀਲ ਹੋਈ ਸੀ? ਕਿੰਨੇ ਪੈਸੇ ਤੁਹਾਡੇ ਕੋਲ ਲਏ ਹੁਣ ਤੱਕ?
ਡੀਲ ਭਾਜੀ ਮੇਰੀ ਉਹਨਾਂ ਨਾਲ 45 ਲੱਖ ਦੀ ਹੋਈ ਸੀ, ਠੀਕ ਆ ਜੀ। ਤੇ 44 ਲੱਖ 15 ਹਜ਼ਾਰ ਦਾ ਤਾਂ ਮੇਰੇ ਕੋਲ ਪੂਰਾ ਹੈਗਾ। ਤੇ ਨਹੀਂ, ਅਕਾਊਂਟ 'ਚ ਨਹੀਂ ਸਰ ਪਵਾਈ ਉਹਨਾਂ ਨੇ।
ਅਕਾਊਂਟ 'ਚ ਪੇਮੈਂਟ ਪਾਈ ਸੀ? ਪੇਮੈਂਟ ਕਿਸ ਤਰ੍ਹਾਂ ਲਈ?
17 ਲੱਖ ਉਹਨਾਂ ਨੇ ਕੈਸ਼ ਲਿਆ ਵਾ, ਜਿਹਦੇ ਚੋਂ 8 ਲੱਖ ਇਹਨਾਂ ਦੇ ਕਹਿਣ ਤੇ ਕੋਈ ਭੁੱਲਰ ਭੁੱਲਰ ਆ, ਇਹਨਾਂ ਦਾ ਦੋਸਤ ਜਲੰਧਰ ਰਹਿਣ ਵਾਲਾ, ਪਿੱਛੋਂ ਰਈਆ ਦਾ ਦੱਸਦੇ ਮੈਨੂੰ, ਰਈਏ ਦਾ 8 ਲੱਖ ਉਹ ਮੇਰੇ ਕੋਲ ਸਟੇਟਮੈਂਟ ਵੀ ਉਹ ਪਵਾਈ ਸੀ ਇਹਨਾਂ ਨੇ ਅਕਾਊਂਟ ਵਿੱਚ ਜੋਗਾ ਸਿੰਘ ਦੇ ਕਹਿਣ ਤੇ, ਠੀਕ ਹੈ ਜੀ। ਮੈਂ ਉਹ ਬੰਦੇ ਨੂੰ ਨਹੀਂ ਜਾਣਦਾ। ਤੇ ਬਾਕੀ ਇਹਦੀ ਵਾਈਫ ਤੇ ਇਹਦਾ ਸਹੁਰਾ ਮਹਾਵਲੀ ਤੋਂ ਪ੍ਰੀਤਮ ਸਿੰਘ, ਇਹਦੀ ਵਾਈਫ ਦਾ ਹੈ ਜਸਵਿੰਦਰ ਕੌਰ, ਉਹ ਮੇਰੇ ਇੱਥੇ ਸਹੁਰੇ ਇੱਥੋਂ ਆਣ ਕੇ ਲੈ ਜਾਂਦੇ ਰਹੇ ਪੈਸੇ। ਹਾਂਜੀ।
ਕੈਸ਼ ਹੀ ਪੇਮੈਂਟ ਲਈ?
ਕੈਸ਼ ਪੇਮੈਂਟ ਲੈਂਦੇ ਰਹੇ ਜੀ। ਵਿੱਚ ਅਗਵਾ ਵੀ ਹੈਗੇ ਆਪਣੇ ਕੋਲ ਮੌਜੂਦਾ, ਜਿਨ੍ਹਾਂ ਕੋਲ 17.5 ਲੱਖ ਲਗਾਇਆ। ਉਹਨਾਂ ਨੇ ਐਸਐਸਪੀ ਦਫ਼ਤਰ ਦੇ ਸਾਹਿਬ ਜਾ ਕੇ ਬਿਆਨ ਵੀ ਦਿੱਤੇ ਆ ਵੀ ਅਸੀਂ ਵਿੱਚ
ਜਿਹੜੀ ਉਹਨੇ ਪਹਿਲਾਂ ਤਾਂ FIR ਜਿਹੜੀ ਲਾਂਚ ਹੋਈ ਆ, ਬਿਲਕੁਲ ਬੇਬੁਨਿਆਦ, ਗਲਤ ਆ। ਨਾ ਤਾਂ ਹੀ ਕੋਈ ਏਜੰਟ ਆ ਤੇ ਨਾ ਏਜੰਟੀ ਦਾ ਕੋਈ ਕੰਮ ਕਰਦੇ ਆ, ਇਹ ਸਾਰੇ ਇਲਾਕੇ ਨੂੰ ਪਤਾ। ਸਮਾਜ 'ਚ ਸਾਡਾ ਰੁਤਬਾ ਚੰਗਾ ਵਾ। ਹੁਣੇ ਹੁਣੇ ਇਲੈਕਸ਼ਨ ਹੋਈ ਆ, ਮੇਰੀ ਮਿਸਿਜ ਜ਼ਿਲ੍ਹਾ ਪ੍ਰੀਸ਼ਦ ਜਿੱਤੀ ਆ। ਇਹ ਸਾਰਾ ਕੁਝ ਜੋ ਹੋ ਰਿਹਾ ਪੋਲੀਟੀਕਲ ਆ। ਦੇਖੋ, ਪਹਿਲਾਂ ਤੇ ਮੈਂਬਰ ਬਣਨ ਦੇ ਜ਼ੋਰ ਸੀ, ਹੁਣ ਆ ਗਏ ਆ ਚੇਅਰਮੈਨੀਆਂ ਦੇ। ਉਹ ਸਰਕਾਰਾਂ ਦਾ ਕਰਕੇ ਬੜਾ ਕੁਝ ਹੁੰਦਾ। ਬਾਕੀ ਦੇਖੋ, ਇੱਥੇ ਪੁਲਿਸ ਡਿਪਾਰਟਮੈਂਟ ਆ, ਕੋਰਟਾਂ, ਸਾਰਾ ਕੁਝ ਇੱਥੇ ਦਾ ਇੱਥੇ, ਜਿਹੜਾ ਸੱਚ ਸੱਚ, ਜਿਹੜਾ ਝੂਠ ਆ ਇੱਥੇ ਸਾਹਮਣੇ ਆ ਜਾਣਾ।
ਤੁਹਾਨੂੰ ਲੱਗਦਾ ਕਿ ਸਿਆਸਤ ਤੋਂ ਪ੍ਰੇਰਿਤ ਹੋ ਕੇ ਤੁਹਾਡੇ ਨਾਲ ਮਾਮਲਾ ਦਰਜ ਹੋਇਆ ਵਾ?
ਬਿਲਕੁਲ ਸਹੀ ਹੈ ਜੀ। ਦੇਖੋ, ਇਹ ਬੰਦਾ ਜਿਹੜਾ ਜਗਤਾਰ ਸਿੰਘ ਆ, ਰਿਸ਼ਤੇਦਾਰ ਵੀ ਹੈ ਮੇਰਾ, ਮੇਰੀ ਮਿਸਿਸ ਦੇ ਮਾਮੇ ਦਾ ਜਵਾਈ ਆ, ਕੋਈ ਜੇ ਕਹੀਏ ਐਡੀ ਕੋਈ ਦੂਰ ਦੀ ਰਿਸ਼ਤੇਦਾਰੀ ਨਹੀਂ ਹੈਗੀ। ਇਹ ਜਨਵਰੀ, ਸੌਰੀ, ਮਈ ਦੇ ਵਿੱਚ 2024 ਦੇ ਵਿੱਚ ਮੇਰਾ ਬੇਟਾ ਨਾ USA ਗਿਆ ਸੀਗਾ। ਇਸ ਬੰਦੇ ਨੂੰ ਪਤਾ ਲੱਗਾ ਵੀ ਇਹਨਾਂ ਦਾ ਬੇਟਾ ਬਹੁਤ ਜਲਦੀ ਅਮਰੀਕਾ ਪਹੁੰਚ ਗਿਆ। ਇਹ ਮੈਨੂੰ ਮੇਰਾ ਕੋਈ ਨਾ ਇੱਕ ਨੰਬਰ ਸੀ, ਇਹਨੇ ਪਤਾ ਨਹੀਂ ਮੇਰਾ ਨੰਬਰ ਕਿੱਥੋਂ ਕਰਕੇ ਰੇਂਜ ਤੇ ਮੈਨੂੰ ਦੋ ਤਿੰਨ ਵਾਰੀ ਕਾਲ ਕੀਤੀ ਵੀ ਭਾਜੀ ਮੈਂ ਤੁਹਾਨੂੰ ਮਿਲਣਾ, ਬਾਈ ਫੇਸ ਮੇਰੇ ਕੋਲ ਵਾਲੀ ਵਾਰੀ ਮਿਲਣਾ। ਮੈਨੂੰ ਫੋਨ ਤੇ ਇਸ ਬੰਦੇ ਨੇ ਇਹ ਗੱਲ ਕਹੀ ਵੀ ਭਾਜੀ ਮੈਨੂੰ ਉਸ ਏਜੰਟ ਦਾ ਨੰਬਰ ਚਾਹੀਦਾ ਜਿਹਦੇ ਥਰੂ ਤੁਸੀਂ ਆਪਣੇ ਬੇਟੇ ਨੂੰ ਭੇਜਿਆ। ਦੇਖੋ ਜੀ, ਮੇਰਾ ਬੇਟਾ 1 ਤੋਂ 1.5 ਮਹੀਨੇ ਦੇ ਵਿੱਚ ਉਹ USA ਪਹੁੰਚ ਗਿਆ। ਬਾਅਦ ਦੇ ਵਿੱਚ ਇਹਦੀ ਸਾਰੀ ਗੱਲਬਾਤ, ਇਹਨੂੰ ਮੈਂ ਨੰਬਰ ਦਿੱਤਾ ਉਸ ਬੰਦੇ ਦਾ, ਇਹਦੀ ਗੱਲਬਾਤ ਉਹਦੇ ਨਾਲ 45 ਲੱਖ ਦੇ ਵਿੱਚ ਹੋਈ, ਇਹ ਮੈਨੂੰ ਆਪ ਦੱਸਦਾ ਸੀਗਾ। ਜਿੱਦਾਂ ਜਿੱਦਾਂ ਉਹਨੇ ਵੀਜ਼ਾ ਕਰਾ ਕੇ ਦਿੱਤਾ, ਇਹ ਹੁਣ ਇਲਜ਼ਾਮ ਲਾਉਂਦਾ ਜੀ ਮੇਰੀ ਸਿੱਧੀ ਫਲਾਈਟ ਸੀ ਤੇ ਜਿੱਦਣ ਇਹ ਅੰਬੈਸੀ ਦੇ ਵਿੱਚ ਗਿਆ ਐਡਾ ਤੋਂ, ਇਹ ਕੋਈ ਨਿਆਣਾ ਨਹੀਂ ਸੀਗਾ ਵੀ ਇਹ ਯੂਰਪ ਦੀ ਅੰਬੈਸੀ ਆ। ਹੁਣ ਕਹਿੰਦਾ ਨਾ ਮੈਨੂੰ ਯੂਰਪ ਪਤਾ ਨਹੀਂ ਕਿਹੜੇ ਵਾਇਆ ਪਹਿਲਾਂ ਭੇਜਿਆ, ਫਿਰ ਇਹ ਕਹਿੰਦਾ ਮੈਂ ਜੰਗਲਾਂ ਥਰੂ ਗਿਆ, ਫਿਰ ਮੈਂ ਕਹਿੰਦਾ ਵੀ ਭੁੱਖਾ ਭਾਣਾ ਰਿਹਾ। ਇਹਦੇ ਸਾਰੇ ਪ੍ਰੂਫ ਹੈਗੇ, ਭੁੱਖਾ ਭਾਣਾ ਰਿਹਾ, ਕਿਉਂਕਿ ਉਸ ਏਜੰਟ ਨੇ ਮੈਨੂੰ ਸਾਰਾ ਕੁਝ ਇਹ ਆਪਣਾ ਜਿਹੜਾ ਨਾ ਹਾਰਡ ਕਾਪੀ ਭੇਜੀ ਹੋਈ ਆ ਵੀ ਇਹ ਕਿਹੜੇ ਥਰੂ ਕਿੱਦਾਂ ਗਿਆ ਵਾ। ਇਲਜ਼ਾਮ ਜਿੰਨੇ ਮਰਜ਼ੀ ਹੁਣ ਟਰੰਪ ਨੇ ਸਖਤਾਈ ਕਰਕੇ ਜਿਹੜੇ ਬੰਦੇ ਡਿਪੋਰਟ ਕਰਦੀ ਆ, ਉਹ ਸਰਕਾਰ ਕਰ ਰਹੀ ਆ। ਬੰਦਾ ਅਮਰੀਕਾ ਤੋਂ ਜਾ ਕੇ ਆਇਆ, ਇਹਦੇ ਵਿੱਚ ਜੋ ਉਸ ਏਜੰਟ ਨੇ ਇਹਨਾਂ ਗੱਲਬਾਤ ਕੀਤੀ ਉਹਨੇ ਆਪਣੀ ਪੂਰੀ ਕੀਤੀ ਆ, ਕੋਈ ਇਹਨਾਂ ਠੱਗੀ।
ਕੈਂਪ ਤੱਕ ਪਹੁੰਚ ਚੁੱਕਾ ਇਹ ਬੰਦਾ?
ਬਿਲਕੁਲ ਜੀ, ਇਹ ਕੈਂਪ ਦੇ ਵਿੱਚ ਆਪ ਵੀ ਮੰਨਦਾ ਮੈਂ ਰਹਿ ਕੇ ਆ 3-4 ਮਹੀਨੇ। ਬਾਕੀ ਮੇਰਾ ਬ੍ਰਦਰ ਇਨ ਲਾ ਉੱਥੇ ਸੈਟਲ ਆ, ਉਹਨੇ ਇਹਨੂੰ ਵਕੀਲ ਵੀ ਕਰਕੇ ਦਿੱਤਾ, $2500 ਜਿਹੜਾ ਉਹਨੇ ਆਪਦੇ ਕੋਲੋਂ ਲਾਇਆ। ਦੂਸਰਾ ਇਹ ਬਲੇਮ ਲਾਉਣ ਡਿਆ ਮੇਰੇ ਸੱਸ ਔਰ ਮੇਰੀ ਮਿਸਿਸ।